ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਸਮਾਧ ਭਾਈ, ਜਿਲ੍ਹਾ ਮੋਗਾ, ਤਹਿਸੀਲ ਦੋਸਤੋ ਬਾਘਾ ਪੁਰਾਣਾ। ਦੋਸਤੋ, ਅੱਜ ਦੀ ਵੀਡੀਓ 'ਚ ਜਰਸੀ ਵੱਛੀ ਦਿਖਾਉਣੀ ਆ ਚੰਗੇ ਰਿਕਾਰਡ ਵਾਲੀ ਤੇ ਨਾਰਮਲ ਜਿਹੇ ਰੇਟ ਵਾਲੀ, ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਆਪ ਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, 2 ਸਾਲ ਤੋਂ ਘੱਟ ਆ ਬਾਈ ਕਹਿੰਦਾ ਵੱਛੀ ਦੀ ਉਮਰ, ਤੇ 1 ਮਹੀਨੇ ਤੋਂ ਘੱਟ ਬਾਈ ਕਹਿੰਦਾ ਸੀਮਨ ਲੱਗੇ ਨੂੰ ਹੋ ਗਿਆ। 1 ਮਹੀਨੇ ਤੋਂ ਘੱਟ ਆ ਬਾਈ ਕਹਿੰਦਾ ਸੀਮਨ ਲੱਗੇ ਨੂੰ ਹੋ ਗਿਆ। AI ਬਾਈ ਕਹਿੰਦਾ ਹੋ ਚੁੱਕੀ ਹੈ ਇਹਦੀ, ਸਰਕਾਰੀ ਸੀਮਨ ਹੀ ਬਾਈ ਕਹਿੰਦਾ ਭਰਾਇਆ ਵੱਛੀ ਦੇ। ਤੇ ਮਾਂ ਦਾ ਰਿਕਾਰਡ 16-17 ਕਿਲੋ ਮਾਂ ਦਾ ਦੁੱਧ ਦਾ ਰਿਕਾਰਡ ਆ। ਤੇ ਆਪ ਬਾਈ ਕਹਿੰਦਾ ਮੈਨੂੰ ਇਹ ਨਹੀਂ ਪਤਾ ਕਿ ਕਿਹੜੇ ਸੀਮਨ ਦੀ ਆ, ਕਿਉਂਕਿ ਮਾਂ ਦੇ ਨਾਲ ਹੀ ਬਾਈ ਕਹਿੰਦਾ ਆਈ ਸੀਗੀ ਵੱਛੀ। ਦੋਸਤੋ, ਬਾਕੀ ਬਰੀਡ ਬਹੁਤ ਚੰਗੀ ਆ ਤੇ ਦੋਸਤੋ ਝੋਲੀ ਝਾਲੀ ਦੋਸਤੋ ਉਹ ਵੀ ਬਹੁਤ ਚੰਗੀ ਆ। ਤੁਹਾਨੂੰ ਨੇੜੇ ਤੋਂ ਦੋਸਤੋ ਜ਼ਰੂਰ ਚੈੱਕ ਕਰਾਉਂਗਾ। ਥਣ ਦੋਸਤੋ ਬਹੁਤ ਸੋਹਣੇ ਲੱਗੇ ਹੋਏ, ਕੱਲੇ ਕੱਲੇ ਨੁੱਕਰਾਂ ਦੇ ਥਣ ਲੱਗੇ ਹੋਏ ਆ ਦੋਸਤੋ। ਫੋੜ ਛਾਂਗ ਦੋਸਤੋ ਭੋਰਾ ਨਹੀਂ, ਆਹ ਵੇਖ ਸਕਦੇ ਆ ਦੋਸਤੋ, ਸੋਹਣੇ ਥਣ ਲੱਗੇ ਹੋਏ ਚਾਰੇ ਦੋਸਤੋ ਪੂਰੇ ਨੁੱਕਰਾਂ ਤੇ। ਵੀਡੀਓ ਸ਼ਾਇਦ ਨਹੀਂ ਦੇਖ ਰਹੇ ਹੋਣਗੇ ਦੋਸਤੋ, ਪਰ ਮੈਂ ਥਣ ਵੇਖ ਲਏ ਵੱਛੀ ਦੇ, ਪੂਰੇ ਸੋਹਣੇ ਦੋਸਤੋ ਲੱਗੇ ਹੋਏ ਆ। ਨਵਾਂ ਹਾਣਾ ਦੋਸਤੋ ਹਜੇ ਖੇਡਦੀ ਆ। ਤੇ ਬਾਈ ਨੇ ਮੁੱਲ ਰੱਖਿਆ ਹੋਇਆ 10,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਨ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੇ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।